ਪੂਰੀ ਬਾਈਬਲ ਚ ਜੇ ਈਸਾਈ ਧਰਮ ਦੇ ਸ਼ਬਦ ਦਿਖਾ ਦੋ ਮੈਂ ਪ੍ਰੀਚਨਾ ਕਰਨਾ ਬੰਦ ਕਰਦਾ ਤੇ ਪ੍ਰਭੂ ਯਿਸੂ ਮਸੀਹ ਸਾਹੀ ਧਰਮ ਬਣਾਣ ਨਹੀਂ ਆਏ ਉਹ ਜੀਵਨ ਬਦਲਣ ਆਏ ਹੈ ਬਾਈਬਲ ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ ਮਾਂ ਆਪਣੇ ਬੱਚਾ ਤੇ ਲਿਖਿਆ ਦਇਆ ਕਰਨਾ ਭੁੱਲ ਸਕਦੀ ਆ ਦੁੱਧ ਪਿੰਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਨੂੰ ਛੱਡਦਾ ਤੇ ਨਾ ਉਹ ਤਿਆਗਦਾ ਹਿੰਦੂ ਬੈਕਗ੍ਰਾਉਂਡ ਸੀਗਾ ਮੈਂ ਹਿੰਦੂ ਸੀਗਾ ਚੁੜਿਆ ਅਜਮਰੀ ਕਾਸਟ ਉਹੀ ਨਾਮ ਉਹੀ ਹੈ ਲੇਕਿਨ ਮੈਂ ਹੁਣ ਨਸ਼ੇ ਨਹੀਂ ਕਰਦਾ ਮੇਰਾ ਜੀਵਨ ਬਦਲ ਚੁੱਕਾ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ ਜਿਹੜੇ ਸਾਡੀ ਖিলাਫਤ ਕਰਦੇ ਹੋ ਵੀ ਸਾਡੇ ਭਰਾ ਹੀ ਨੇ ਮੈਂ ਵੀ ਵਿਰੋਧੀ ਸੀਗਾ ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ ਇਹ ਏਲੀਅਨ ਹੈ ਏਲੀਅਨ ਹੈ ਨਾ ਅੱਜ ਤੱਕ ਅਸੀਂ ਦੇਖਿਆ ਨਹੀਂ ਕਦੀ ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਉਹ ਝੂਠ ਦੇ ਬਾਈਬਲ ਦੇ ਲਿਖਿਆ ਝੂਠ ਪਲ ਪਰਦਾ ਹੋਏਗਾ ਸਚਾਈ ਬਣੀ ਰਹੂਗੀ ਇਹ ਸਚਾਈ ਹੈ ਕਿ 20 ਸਾਲ ਹੋ ਗਏ ਮੈਨੂੰ ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੱਲੇ ਹੁਣ ਮੈਨੂੰ ਕਿਉਂਕਿ ਮੈਂ ਵਿਸ਼ਵਾਸੀ ਸੀਗਾ ਹੁਣ ਮੈਂ ਪਾਸਟਰਾਂ ਦੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ ਤੇ ਅਜੇ ਤੱਕ ਨਾਂ ਲਿੱਤੇ ਤੇ ਨਾਂ ਦਿੱਤੇ ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਵੀ ਇਹ ਕੰਮ ਹਰ ਸਾਲ ਰਾਸ਼ਵਾਦਾ ਜਾ ਰਿਹਾ ਕਿਉਂਕਿ ਲੋਕ ਜੜੇ ਆਓ ਇਸ ਗੱਲ ਨੂੰ ਸਮਝਦੇ ਜਾ ਰਹੇ ਆ ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲਣ ਨਹੀਂ ਆਏ ਉਹ ਜੀਵਨ ਬਦਲਣ ਆਏ ਤੇ ਆਪਾਂ ਦੇਖਦੇ ਆ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜੜੀਆਂ ਉਹ ਫੈਲ ਰਹੀਆਂ ਨਸ਼ੇ ਫੈਲ ਰਹੇ ਆ ਤੇ ਜਿੰਨਾ ਪਾਪ ਫੈਲ ਰਿਹਾ ਦੁੱਖ ਵੀ ਓਨਾ ਹੀ ਫੈਲ ਰਿਹਾ ਜੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਆ ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ ਆਪਾਂ ਇਹ ਗੱਲ ਕਰਦੇ ਆ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਤੇ ਤੁਹਾਡੀਆਂ ਬਿਮਾਰੀਆਂ ਲਈ ਕੋੜੇ ਖਾਦੇ ਉਹਨੇ ਮੇਰੇ ਤੇ ਤੁਹਾਡੇ ਪਾਪਾਂ ਲਈ ਕਰੂਸ ਦੇ ਉੱਤੇ ਆਪਣੇ ਲਹੂ ਨੂੰ ਬਹਾਇਆ ਔਰ ਜਿਹੜਾ ਬੰਦਾ ਵੀ ਪਰਮੇਸ਼ਵਰ ਦੇ ਉੱਤੇ ਇਸ ਵਿਸ਼ਵਾਸ ਕਰਦਾ ਪਰਮੇਸ਼ਵਰ ਦੇ ਪਾਪ ਨੂੰ ਮਾਫ ਕਰਕੇ ਉਹਨੂੰ ਚੰਗਾ ਕਰਦੇ ਆ ਉਹਦੇ ਘਰ 'ਚ ਸੁੱਖ ਦਿੰਦੇ ਆ ਇਸ ਕਰਕੇ ਆਪਾਂ ਦੇਖਦੇ ਆ ਕਿ ਪਰਮੇਸ਼ਵਰ ਦਾ ਨਾਮ ਜਿਹੜਾ ਉਹ ਫੈਲਦਾ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਫਿਰ ਦੱਸਣਾ ਚਾਹਾਂਗਾ ਕਿ ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਈਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ ਪੂਰੀ ਬਾਈਬਲ 'ਚ ਈਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ ਤੇ ਪ੍ਰਭੂ ਯਿਸੂ ਮਸੀਹ ਈਸਾਈ ਧਰਮ ਬਣਾਣ ਨਹੀਂ ਆਏ ਉਹ ਜੀਵਨ ਬਦਲਣ ਆਏ ਆ ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਧਰਮ ਤੁਹਾਡੀ ਜਾਤ ਤੁਹਾਡੇ ਚਿਹਰੇ ਤੁਹਾਡੇ ਰੰਗ ਰੂਪ ਪੈਸੇ ਤੇ ਇੰਟਰਸਟਿਡ ਨਹੀਂਗੇ ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਕੁਛ ਕੋਸ਼ਿ ਸੋਕ ਸੁਖੀ ਦੇਖਣਾ ਚਾਹੁੰਦੇ ਆਂ। ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਆਂ। 25 ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆਂ। 15 ਲੱਖ ਨੂੰ ਜਾ ਚੁੱਕੇ ਆਂ। 10 ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦਵਾਂਗੇ। ਤੁਹਾਨੂੰ ਸਾਰਿਆਂ ਨੂੰ ਜਿਹੜੇ ਸੁਣਨ ਵਾਲੇ ਆ ਮੇਰੇ ਰਿਪੋਰਟਰ ਭਰਾਵਾਂ ਨੂੰ ਵੀ ਸਾਰੇ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ 25 ਕ੍ਰਿਸਮਸ ਦਾ ਸੱਦਾ ਚਰਚ ਦੇ ਵਿੱਚ ਖੰਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਉਸ ਤੋਂ ਬਾਅਦ ਲੰਚ ਹੋਏਗਾ। ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲ ਦਿਆ ਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ ਜਿਸ ਤਰ੍ਹਾਂ ਮਾਂ ਆਪਣੇ ਬੱਚਾ ਤੇ ਲਿਖਿਆ ਦਇਆ ਕਰਨਾ ਭੁੱਲ ਸਕਦੀ ਆ ਦੁੱਧ ਪਿੰਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਨੂੰ ਛੱਡਦਾ ਤੇ ਨਾ ਨਾ ਤਿਆਗਦਾ ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਆ ਪਰਮੇਸ਼ਵਰ ਨੇ ਮੈਨੂੰ Hindu ਬੈਕਗਰਾਉਂਡ ਸੀਗਾ ਮੈਂ Hindu ਸੀਗਾ ਜੁੜਿਆ ਅਜਮਰੀ ਕਾਸਟ ਉਹੀ ਨਾਮ ਉਹੀ ਆ ਲੇਕਿਨ ਮੈਂ ਹੁ ਨਸ਼ੇ ਨਹੀਂ ਕਰਦਾ ਮੇਰਾ ਜੀਵਨ ਬਦਲ ਚੁੱਕਾ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ ਕੋਨੇ-ਕੋਨੇ 'ਚ ਜਾਵਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੱਥ ਜੋੜ ਕੇ ਇਨਵੀਟੇਸ਼ਨ ਦਵਾਂਗੇ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ ਆਓ ਤੇ ਦੇਖੋ ਬਾਈਬਲ 'ਤੇ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ ਚੱਖੋ ਤੇ ਵੇਖੋ ਕਿੰਨਾ ਉਹ ਭਲਾ ਪਰਮੇਸ਼ਵਰ ਹੈ ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ ਆਤਮਿਕ ਭੋਜਨ ਵੀ ਚੱਖੋ ਆ ਕੇ ਤੇ ਸਰੀਰੀਕ ਵੀ ਚੱਖੋ ਤੇ ਦੇਖੋ ਪਰਮੇਸ਼ਰ ਕਿੰਨਾ ਪਹਲਾਤਾ ਦੀਜ਼ਮ ਦੀਆਂ ਗੱਲ ਕਰੀਏ ਛਰਾਤੇ ਹੰਸਰਾ ਵੱਲੋਂ ਜੋ ਹੈ ਆਪ ਧਰਮ ਨੂੰ ਕਿਹੜਾ ਬੰਡਿਆ ਜਾ ਰਿਹਾ ਇਸ ਬਾਰੇ ਕੀ ਕਹਿਣਾ ਚਾਹੀਦਾ ਮੈਂ ਉਹ ਪਹਿਲਾਂ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯਿਸੂ ਮਸੀਹ ਨੇ ਕੋਈ ਵੀ ਧਰਮ ਨਹੀਂ ਬਣਾਇਆ ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਗਿਆ ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ ਜਿਹੜੇ ਸਾਡੀ ਖਿਲਾਫਤ ਕਰਦੇ ਉਹ ਵੀ ਸਾਡੇ ਭਰਾ ਹੀ ਨੇ ਮੈਂ ਵੀ ਵਿਰੋਧੀ ਸੀਗਾ ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ ਤੇ ਅਸੀਂ ਸਾਰਿਆਂ ਲਈ ਪ੍ਰਾਰਥਨਾਵਾਂ ਕਰਦੇ ਹਾਂ ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਹਾਂ ਤੁਹਾਡੇ ਸਾਰੇ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਆਂ ਅੱਜ ਸ਼ਹਿਰ 'ਚ ਵੀ ਜਾਵਾਂਗੇ ਤੇ ਅੱਜ ਮੈਂ ਫਾਸਟਿੰਗ ਦੇ ਵਿੱਚ ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ ਦੇ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ ਸਰ ਇਹ ਵੀ ਲੱਗਦਾ ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਪਰਿਵਰਤਨ ਕੀਤਾ ਜਾਂਦਾ ਹੁਣ ਇੱਥੇ ਤੇ ਕਿੰਨੇ ਲੱਖ ਲੋਕ ਨੇ ਅੱਜ ਇੱਕ ਇੱਕ ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾਂ ਕਰੋੜ ਲੱਗੇਗਾ ਕਿ ਮਤਲਬ ਸੀ ਜ਼ੀਰੋ ਐਨੀ ਸੀ ਕਾਊਂਟ ਕਰ ਸਕਦੇ ਨਾ ਤੇ ਇਹ ਇਦਾਂ ਦੀ ਜੇ ਏਲੀਅਨ ਹੈ ਏਲੀਅਨ ਹੈ ਨਾ ਅੱਜ ਤੱਕ ਅਸੀਂ ਦੇਖਿਆ ਨਹੀਂ ਕਦੀ ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਹੈ ਦੇਖੋ ਛੋਟੀ ਜੀ ਗੱਲ ਹੋਵੇ ਕਿਸ ਨੇ 10 ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ ਝੱਟ ਫੜ ਲੈਂਦੀਆਂ ਬੰਦੇ 10 ਸਾਲ ਪਹਿਲਾਂ ਵੀ ਤੇ ਇਹੋ ਜਿਹਾ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ ਉਹ ਝੂਠ ਤੇ ਬਾਈਬਲੇ ਲਿਖਿਆ ਝੂਠ ਪਲ ਭਰਦਾ ਹੋਏਗਾ ਸਚਾਈ ਬਣੀ ਰਹੂਗੀ ਇਹ ਸਚਾਈ ਹੈ ਕਿ 20 ਸਾਲ ਹੋ ਗਏ ਮੈਨੂੰ ਪਹਿਲਾਂ ਮੈਨੂੰ ਕਹ ਹੁਣ ਮੈਨੂੰ ਕਿਉਂਕਿ ਮੈਂ ਵਿਸ਼ਵਾਸੀ ਸੀਗਾ ਹੁਣ ਮੈਂ ਪਾਸਟਰਾਂ ਦੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ ਤੇ ਅਜੇ ਤੱਕ ਨਾ ਲਿੱਤੇ ਤੇ ਨਾ ਦਿੱਤੇ ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਵੀ ਇਹ ਕੰਮ ਇਹ 25 ਤਰੀਕ ਦੇ ਪ੍ਰੋਗਰਾਮ ਦੇ ਬਾਅਦ ਜੀ ਇਹ ਕੁਐਸਚਨ ਹੈ ਮੇਰਾ ਜੈਸੇ ਸੀਐਨਏ ਇੱਕ ਹੋਰ ਕੈਥਿਕਸ ਤੋਂ ਆਇਆ ਹੈ ਜਿੰਕੇ ਸਕੂਲ ਕਾਲਜ ਇੰਸਟੀਚਿਊਟਸ ਹੈ ਔਰ ਇਹ ਬਹੁਤ ਹਮੇਸ਼ਾ ਚੈਰਿਟੀ ਕਰ ਰਹੇ ਹੈ ਕੀ ਆਨੇ ਵਾਲੇ ਸਮੇਂ ਮਖਮੜਾ ਚੈਟ ਦੇ ਦੁਆਰਾ ਵੀ ਐਸੀ ਬਹੁਤ ساری ਚੈਰਿਟੀ ਦੇਖਣ ਨੂੰ ਮਿਲ ਸਕਦੀ ਹੈ ਅਸੀਂ ਆਲਰੇਡੀ ਕਰ ਰਹੇ ਹਾਂ ਆਈਐਸ ਕਾਲਜ ਚਲਾ ਰਹੇ ਹਾਂ ਅਸੀਂ ਫ੍ਰੀ ਆਫ ਕੋਸ ਲੋ ਬੱਚੇ ਪੜ ਰਹੇ ਆ ਉੱਥੇ ਰਿਜ਼ਲਟ ਉਹਨਾਂ ਦੇ ਅੱਛੇ ਆ ਰਹੇ ਆ ਔਰ ਮੈਰਿਜਸ ਔਰ ਰਾਸ਼ਨ ਸੋ ਮਨੀ ਪੀ ਐਚ ਡੀ ਕਰ ਰਹੇ ਆ ਬੱਚੇ ਆਪਣੇ ਸਪான்ਸਰਡ ਬੱਚੇ ਚੈਰਿਟੀ ਦਾ ਕੰਮ ਅਸੀਂ ਕਦੀ ਵੀ ਇੰਟਰਨੈਟ ਤੇ ਦਿਖਾਈਦਾ ਨਹੀਂ ਕਿਉਂਕਿ ਬਾਈਬਲ 'ਚ ਲਿਖਿਆ ਹੈ ਅਗਰ ਤੂੰ ਕਰਦੇ ਆਂ ਤੇ ਤੇਰਾ ਸੱਜੇ ਹੱਥ ਨੂੰ ਨਾ ਪਤਾ ਹੋਵੇ ਤੇ ਖੱਬੇ ਹੱਥ ਨੂੰ ਨਾ ਬਤਾਵੇ ਸੱਜਾ ਕਰਦਾ ਤੇ ਅਪੋਸਿਬਲ ਇੱਕ ਚੀਜ਼ ਔਰ ਜਿਵੇਂ ਜੀ ਆਪਕੋ ਦਾ ਹਾਈएस्ट ਕਾਲਜ ਹੈ ਕਰ ਰਹੇ ਆ ਬੱਚੇ ਕਿਾ ਸਾਡੇ ਜੋ ਬੱਚੇ ਆ ਉਹਨੂੰ ਬਹੁਤ ਨੀਵੇਂ ਸਤ ਤੋਂ ਸ਼ੁਰੂ ਕਰੇ ਤੇ ਕਿਆ ਸਕੂਲ ਵੀ ਸਾਡੇ ਲਈ ਜ਼ਰੂਰੀ ਨਹੀਂ ਹੈ ਸਾਡੇ ਬੱਚੋ ਤੇ ਵੀ ਕਿ ਉਹਨੇ ਅੱਛਾ ਬੇਸਿਕ ਸਿੱਖਿਆ ਮਿਲ ਸਕੇ ਕਰਾਂਗੇ ਸਕੂਲ ਸ਼ੁਰੂ ਪ੍ਰਭੂ ਦੇ ਦਇਆ ਦੇ ਨਾਲ ਜ਼ਰੂਰ ਕਰਾਂਗੇ ਥੈਂਕ ਯੂ ਇੱਕ ਸਰ ਉਹਦੀ ਕਈਆਂ ਦੇ ਵੱਲੋਂ ਗੱਡੀ ਦਿੱਤੀ ਯਿਸੂ ਨੂੰ ਲੋਕਾਂ ਨੇ ਟਰਾਲ ਬਣਾਇਆ ਲੇਕਿਨ ਤੁਸੀਂ ਸਰਚ ਕਰਕੇ ਦਿਖਾਇਆ ਲੋਕਾਂ ਦੇ ਕੀ ਜਵਾਬ ਦਿੰਦੇ ਹੋ ਕੋਈ ਗੱਲ ਉਹਨਾਂ ਫਾਇਦਾ ਹੋ ਗਿਆ ਲੋਕਾਂ ਦੀ ਥੈਂਕਸ ਕਰਨਾ ਚਾਹੁੰਦਾ ਹਾਂ ਮੈਂ 25 ਤਰੀਕ ਦੇ ਪ੍ਰੋਗਰਾਮ ਦੇ ਬਾਰੇ ਵੀ ਲੋਕਾਂ ਨੂੰ ਕਿਰਪਾ ਅਪੀਲ 25 ਨੂੰ ਮੈਂ ਦੱਸ ਰਿਹਾ 25 ਨੂੰ ਸਵੇਰੇ ਮੀਟਿੰਗ ਹੋਏਗੀ ਪੂਰੇ ਇੰਡੀਆ ਤੋਂ ਪੂਰੇ ਵਰਲਡ ਤੋਂ ਲੋਕੀ ਆ ਚੁੱਕੇ ਆ ਆਲਰੇਡੀ ਅੱਜ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਵੀ ਹੋਣਗੇ ਔਰ 25 ਨੂੰ ਵੀ ਸਾਡੇ ਨਾਲ ਸ਼ਾਮਿਲ ਹੋਣਗੇ ਔਰ ਤੁਹਾਨੂੰ ਸਾਰਿਆਂ ਨੂੰ ਵੈਲਕਮ ਹੈ ਤੁਸੀਂ ਵੀ ਸਾਰੇ ਜਿੰਨੇ ਸੁਣ ਰਹੇ ਹੋ ਤੁਸੀਂ ਵੀ ਸਾਰੇ ਇੱਥੇ ਪਰਿਵਾਰਾਂ ਸਮੇਤ ਆਓ ਤੇ ਦੇਖੋ ਆਪੇ ਹੀ ਚੈੱਕ ਕਰੋ ਕਈ ਜਥੇਬੰਦੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਬਿਮਾਰਾਂ ਦਾ ਜਿਹੜਾ ਢੋਂਗ ਰਚਾਇਆ ਜਾਂਦਾ ਇੱਥੇ ਅੰਗਰ ਨੂਰਲਾ ਮਿਨਿਸਟਰੀ ਤੇ ਕਹਿੰਦੇ ਕਿ ਜੇ ਅਸੀਂ ਇਹਨਾਂ ਨੂੰ 5-10 ਮਰੀਜ਼ ਦੇ ਦਈਏ ਤਾਂ ਉਹਨਾਂ ਨੂੰ ਠੀਕ ਕਰਕੇ ਦਿਖਾ ਦਿੰਦੇ ਅਸੀਂ ਵੀ ਇਹਨਾਂ ਨੂੰ ਮੰਨ ਜਾਾਂਗੇ 5-700 ਦਿਓ ਨਾ 5-7 ਨਾ ਕੀ ਜਿੰਨੇ ਮਰਜ਼ੀ ਲੈ ਕੇ ਆਓ ਖੁੱਲਾ ਚੈਲੰਜ ਹੈ ਦੇਖੋ ਤੇ ਐਮਰਜੈਂਸੀ ਸੈਕਸ਼ਨ ਸਾਡੀ ਚਰਚ ਉੱਥੇ ਬਿਮਾਰ ਆਂਦੇ ਆਂ ਪ੍ਰੋਬਲਮ ਇਹ ਹੈ ਜਦੋਂ ਉਹ ਕਹਿੰਦੇ ਕਿ ਮੇਰਾ ਮਰੀਜ਼ ਲਿਆਓ ਤੇਨੂੰ ਚੰਗਾ ਕਰਦੋ ਇਹ ਕੋਈ ਜਾਦੂ ਟੋਨਾ ਨਹੀਂ ਹੈਗਾ ਇਹ ਹੈ ਕਿ ਮੈਂ ਪਹਿਲਾਂ ਵਚਨ ਦਸੂਗਾ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇ ਤੂੰ ਆਪਣੇ ਪਾਪਾਂ ਦੀ ਤੋਬਾ ਕਰੇ ਤੇ ਫਿਰ ਮੈਂ ਤੈਨੂੰ ਤੂੰ ਚੰਗਿਆਈ ਨੂੰ ਪਾਏਗਾ 38 ਸਾਲ ਦਾ ਰੋਗੀ ਸੀ ਬਾਈਬਲ ਚ ਪ੍ਰਭੂ ਨੇ ਉਹਨੂੰ ਚੰਗਾ ਕੀਤਾ ਤੇ ਪ੍ਰਭੂ ਨੇ ਉਹਨੂੰ ਚੰਗਾ ਕਰਨ ਤੋਂ ਬਾਅਦ ਕਿਹਾ ਫਿਰ ਤੋਂ ਪਾਪ ਨਾ ਕਰੀ ਐ ਇੰਜ ਨਾ ਹੋਵੇ ਇਸ ਤੋਂ ਭਾਰੀ ਮੁਸੀਬਤ ਤੇਰੇ ਤੇ ਆਵੇ ਤੇ ਮਰੀਜ਼ ਲਿਆਓ ਜਿੰਨੇ ਬੰਦੇ ਵੀ ਆ ਅਸੀਂ ਬਹਿਲਾ ਵਚਨ ਦਵਾਂਗੇ ਕੀ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉਧਾਰ ਕਰਤਾ ਮੰਨਦੇ ਹੋ ਪਾਪ ਛੱਡਣ ਨੂੰ ਤਿਆਰ ਹੋ ਵੈਭੀਚਾਰ ਛੱਡਣ ਨੂੰ ਤਿਆਰ ਹੋ ਚੋਰੀਆਂ ਛੱਡਣ ਨੂੰ ਤਿਆਰ ਹੋ ਧਰਮ ਚੇਂਜ ਨਹੀਂ ਕਰਨਾ ਪਾਪ ਛੱਡਨਾ ਤੇ ਪ੍ਰਭੂ ਯਿਸੂ ਮਸਿਹ ਨੇ ਆਪਣਾ ਉਧਾਰ ਕਰਤਾ ਗ੍ਰਹਿਣ ਕਰਨਾ ਉਸ ਤੋਂ ਬਾਅਦ ਹੀ ਪ੍ਰਾਰਥਨਾ ਕਰਾਂਗੇ ਪਰਮੇਸ਼ਰ ਚੰਗਾ ਕਰੇਗਾ ਹਨਾ ਇਹਦੇ ਚ ਏਦਾਂ ਇਹ ਕੋਈ ਜਾਦੂ ਟੂਣਾ ਨਹੀਂ ਹੈਗਾ ਇਹ ਕੋਈ ਏਦਾਂ ਨਹੀਂ ਕੋਈ ਮੇਰੇ ਕੋਲ ਸ਼ਕਤੀ ਹੈ ਮੈਂ ਪ੍ਰਚਾਰ ਕਰੂੰਗਾ ਕਿ ਪ੍ਰਭੂ ਯਿਸੂ ਮਸਿਹ ਨੇ ਕਿਹਾ ਕਿ ਪਾਪ ਜਿਹੜਾ ਨਾ ਉਹ ਵਜ੍ਹਾ ਬਿਮਾਰੀਆਂ ਦੀ ਦੁੱਖਾਂ ਦੀ ਜਦੋਂ ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਬਣਾਇਆ ਪਾਪ ਨਹੀਂ ਸੀਗਾ ਤੇ ਨਾ ਬਿਮਾਰੀਆਂ ਸੀ ਨਾ ਧਰਤੀ ਤੇ ਸ਼ਰਾਪ ਸੀਗੇ ਲਿਖਿਆ ਆਦਮ ਤੇ ਹਵਾ ਨੇ ਪਾਪ ਕੀਤਾ ਬਿਮਾਰੀਆਂ ਵੀ ਆਈਆਂ ਧਰਤੀ ਤੇ ਸ਼ਰਾਪ ਵੀ ਆਏ ਕੋਈ ਕੋਈ ਜਿਹੜੀ ਤੁਸੀਂ ਦੇ ਦੇਣੇ ਕੰਡੇ ਕੰਡੇ ਵੀ ਨਹੀਂ ਸੀ ਵਿੱਚ ਜਾਂਦੇ ਉਹ ਸਿਰਫ ਫਲਾਵਰ ਸੀਗੇ ਉਸ ਤੇਗੇ ਫਰੂਟ ਸੀਗੇ ਤੇ ਜਦ ਧਰਤੀ ਸ਼ਰਾਪਿਤ ਹੋਈ ਆਦਮ ਸ਼ਰਾਪਿਤ ਹੋਇਆ ਔਰਤ ਸ਼ਰਾਪਿਤ ਹੋਈ ਇਹ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਦੀਆਂ ਤੇ ਬਾਈਬਲ 'ਚ ਲਿਖਿਆ ਪ੍ਰਭੂ ਯਿਸੂ ਮਸੀ ਉਸੇ ਸੀਟ ਨੂੰ ਜਿਹੜੀ ਆਦਮ ਦੇ ਕੋਲ ਸੀ ਵਾਪਸ ਦੇਣ ਲਈ ਆਏ ਜਦੋਂ ਅੱਜ ਅਸੀਂ ਪਰਮੇਸ਼ਵਰ ਯਿਸੂ ਮਸੀ ਨੂੰ ਗ੍ਰਹਿਣ ਕਰਦੇ ਆਂ ਫਿਰ ਤੋਂ ਉਹ ਸ਼ਰਾਪ ਜਿਹੜੇ ਆਦਮ ਤੇ ਹਵਾ ਦੇ ਬਲੱਡ ਦੇ ਕਰ ਬੰਦਾ ਕਹਿੰਦਾ ਮੈਂ ਤਾਂ ਪਾਪ ਨਹੀਂ ਕੀਤੇ ਪਰ ਬਾਪ ਦਾਦਿਆਂ ਤੋਂ ਸ਼ਰਾਪ ਚੱਲਦੇ ਆ ਰਹੇ ਹੈਨਾ ਜਦੋਂ ਜੀ ਪਰਮੇਸ਼ਵਰ ਨੂੰ ਗ੍ਰੈਂਡ ਕਰਦੇ ਆ ਸਾਡੇ ਸ਼ਰਾਪ ਖਤਮ ਹੁੰਦੇ ਆ ਸ਼ਰਾਪਾਂ ਦੇ ਕਰਕੇ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹ ਖਤਮ ਹੁੰਦੀਆਂ ਤੁਸੀਂ ਦੇਖੋ ਕਈ ਵਾਰੀ ਔਰਤਾਂ ਹੁੰਦੀਆਂ ਚੰਗੀਆਂ ਭਲੀਆਂ ਪੜੀਆਂ ਲਿਖੀਆਂ ਸੋਹਣੀਆਂ ਪਰ ਉਹਦੇ ਹਸਬੰਡ ਜਿਹੜੇ ਆ ਉਹ ਕਿਸੇ ਹੋਰ ਔਰਤ ਨਾਲੋਂ ਢਿੱ ਘੱਟ ਸੋਹਣੀ ਆ ਉਹਨਾਂ ਨਾਲੋਂ ਉਹ ਕਿਉਂ ਕਰਸ ਕੰਮ ਕਰ ਰਿਹਾ ਉਹਨਾਂ ਦੀ ਮਦਰ ਦੀ ਲਾਈਫ ਦੇਖੋਗੇ ਐਦਿ ਸੰਘਰਸ਼ ਉਹਨਾਂ ਦੀ ਨਾਨੀ ਦੇਖੋਗੇ ਸੇਮ ਸੰਘਰਸ਼ ਕਿਉਂ ਜਦ ਡਾਕਟਰ ਕਹਿੰਦੇ ਆ ਨਾ ਤੈਨੂੰ ਸ਼ੂਗਰ ਆ ਕਿਉਂਕਿ ਤੁਹਾਡੇ ਬਾਪ ਦਾਦਿਆਂ ਨੇ ਵੀ ਸ਼ੂਗਰ ਐਦਿ ਜਨਰੇਸ਼ਨਲ ਕਰਸ ਹੁੰਦੇ ਆ ਉਹ ਕਰਸਿਸ ਚੱਲਦੇ ਆ ਉਹ ਬਿਮਾਰੀ ਦਾ ਕੁਰਸ ਹੋਵੇ ਗਰੀਬੀ ਦਾ ਹੋਵੇ ਉਹ ਖਤਮ ਹੁੰਦਾ ਬਾਈਬਲ ਚ ਲਿਖਿਆ ਜਿਹੜਾ ਲੱਕੜ ਤੇ ਲਟਕਾਇਆ ਜਾਊਗਾ ਉਹ ਸ਼ਰਾਪਿਤ ਹੋਊਗਾ ਪੁਰਾਣੇ ਨਿਯਮ ਚ ਪਰਮੇਸ਼ਵਰ ਨੇ ਕਿਹਾ ਸੀ ਇਸੇ ਲਈ ਪ੍ਰਭੂ ਯਿਸੂ ਮਸੀਹ ਲੱਕੜ ਤੇ ਹੀ ਲਟਕਾਏ ਗਏ ਸੀ ਤਾਂ ਕਿ ਜਿਹੜੇ ਉਹ ਸ਼ਰਾਪ ਆ ਜਿਹੜੇ ਯਿਸੂ ਮਸੀਹ ਨੂੰ ਮੰਨੂਗਾ ਕਿ ਮੇਰੇ ਸ਼ਰਾਪ ਯੇਸ਼ੂ ਨੇ ਲੈ ਲਏ ਉਹਦੇ ਖਤਮ ਹੋ ਜਾਣਗੇ ਉਹ ਚਾਹੇ ਫਿਰ ਬਿਮਾਰੀ ਹੋਵੇ ਚਾਹੇ ਮੈਰਿਟਲ ਪ੍ਰੋਬਲਮ ਹੋਵੇ ਉਹ ਖਤਮ ਹੋ ਜਾਂਦੇ ਚਰਚ ਆਂਦੇ ਇਸੇ ਲਈ ਲੋਕਾਂ ਨੂੰ ਸਮਝ ਨਹੀਂ ਆਂਦੀ ਕਿ ਧਰਮ ਬਦਲਦੇ ਲੋਕਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਇਹ ਸਮਝ ਆਣੀ ਚਾਹੀਦੀ ਉਹ ਸ਼ਰਾਪ ਜਿਹੜੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਤੇ ਚੱਕ ਲਏ ਜਦੋਂ ਮੈਂ ਉੱਤੇ ਵਿਸ਼ਵਾਸ ਕਰੂੰਗਾ ਕਿ ਮੇਰੇ ਲਈ ਉਹਨੇ ਚੱਕ ਲਏ ਮੇਰਾ ਪ੍ਰਾਈਸ ਪ੍ਰਭੂ ਨੇ ਦਿੱਤਾ ਫਿਰ ਸਾਡੇ ਵੀ ਖਤਮ ਹੋਣਗੇ ਮੇਰੇ ਖਤਮ ਹੋਏ ਨਸ਼ੇ ਮੈਂ ਛੱਡਣਾ ਚਾਹੁੰਦਾ ਇਹ ਨਹੀਂ ਛੱਡ ਪੰਦਾ ਲੋਕਾਂ ਦੇ ਕਿਦੋਂ ਚਰਚਾ ਦੇ ਵਿੱਚ ਆਉਂਦੇ ਨੇ ਉਹ ਇਹ ਵੀ ਕਹਿੰਦੇ ਨੇ ਹਾਂ ਵੀ ਧਰਮ ਛੱਡਣਾ ਪਏਗਾ ਸਿਰਫ ਇਸ ਚਰਚ ਨੂੰ ਕਰ ਮੰਨਣਾ ਪਏ ਪੂਰੀ ਬਾਈਬਲ ਚ ਜੇ ਈਸਾਈ ਧਰਮ ਦੀ ਸ਼ਬਦ ਦਿਖਾ ਦਿਓ ਮੈਂ ਪ੍ਰੀਚ ਕਰਨਾ ਬੰਦ ਕਰਦਾ ਹਾਲੇਲੂਇਆ ਕਿੰਨੇ ਲੋਕਾਂ ਨੇ ਇਹ ਵੀ ਕਹਿਣਾ ਕਿ ਇਹਨਾਂ ਨੇ ਇਹ ਨਾ ਕਾਲਾ ਇਹਨਾਂ ਨੇ ਸੱਚ ਕੀਤਾ ਤੇ ਉਹਦੇ ਕਰਕੇ ਚੈਲੰਜ ਕਰਨੇ ਕੇ ਬਾਵਜੂਦ ਵੀ ਫਿਰ ਜਾਗਤ ਚੱਕ ਕਿਉਂ ਨਹੀਂ ਕਰਤੇ ਆ ਉਹ ਲੋਕ ਦੇਖੋ ਸਾਨੂੰ ਨਾ ਤੇ ਉਹਨਾਂ ਦੇ ਗੁੱਸਾ ਕਿਉਂਕਿ ਅਸੀਂ ਵੀ ਉਹਨਾਂ ਦੀ ਥਾਂ ਤੇ ਸਿਗੇ ਸਾਨੂੰ ਸਮਝ ਨਹੀਂ ਪੈਣੀ ਇਹ ਚੀਜ਼ ਮੇਰੇ ਰਿਪੋਰਟਰ ਨੂੰ ਡਰਨਾ ਨਹੀਂ ਚਾਹੀਦਾ ਉਹ ਆਣ ਅਸੀਂ ਉਹਨਾਂ ਦਾ ਇੱਜ਼ਤ ਮਾਨ ਕਰਾਂਗੇ ਉਹਨਾਂ ਦੇ ਹਾਰ ਵੀ ਪਾਵਾਂਗੇ ਬਿਠਾਵਾਂਗੇ ਇੱਜ਼ਤ ਮਾਨ ਪੂਰੀ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਸਾਡੀ ਸਿਕਿਉਰਿਟੀ ਉਹਨਾਂ ਦੀ ਸਿਕਿਉਰਿਟੀ ਕਰੇਗੀ ਬੈਠਣ ਤੇ ਵੇਖਣ ਸੱਚਾਈ ਨੂੰ ਦੇਖਣ ਸਾਨੂੰ ਕੋਈ ਗੁੱਸਾ ਨਹੀਂ ਕਿਸੇ ਦੇ ਵੀ ਕੋਈ ਵੀ ਕੁਝ ਵੀ ਕੁਐਸਚਨ ਕਰ ਸਕਦਾ ਡੈਮੋਕਰੈਟਿਕ ਕੰਟਰੀ ਵੀ ਆ ਤੇ ਬੰਦੇ ਨੂੰ ਰਾਈਟ ਵੀ ਆ ਕਿ ਫੇਕ ਲੋਕ ਵੀ ਹੈਗੇ ਨੇ ਤੇ ਜਦੋਂ ਤੁਸੀਂ ਦੇਖੋਗੇ ਪਰਮੇਸ਼ਵਰ ਦੇ ਕੰਮਾਂ ਨੂੰ ਯਕੀਨ ਕਰੋਗੇ ਸਿੱਧੀ ਜੀ ਗੱਲ ਤੁਹਾਡੇ ਸਾਹਮਣੇ ਬਿਮਾਰ ਆਏਗਾ ਹੀ ਤੇ ਘਰੋਂ ਲੈ ਕੇ ਨਹੀਂ ਆਣਾ ਫਿਰ ਜਿਹੜਾ ਠੀਕ ਹੋਊਗਾ ਉਹਦੇ ਘਰ ਜਾ ਕੇ ਚੈੱਕ ਕਰੋ ਦੇਖੋ ਅਗਰ ਫ ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਨੇ ਕੋਈ ਕਾਲਾ ਆਲਮ ਜਿਹੜਾ ਉਹ ਸਿੱਧ ਕੀਤਾ ਆ ਤੇ ਉਹਦੇ ਕਰਕੇ ਜਿਹੜਾ ਆ ਇੱਥੇ ਲੋਕਾਂ ਦੀ ਜਿਹੜਾ ਕਿਸੇ ਕੁਝ ਤੋਂ ਲੋਕ ਕਹਿੰਗੇ ਨਾ ਲੋਕਾਂ ਦਾ ਕੰਮ ਹੈ ਠੀਕ ਹੈ ਥੈਂਕ ਯੂ ਚਲੋ ਧੰਨਵਾਦ